ਨਮਸਕਾਰ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਆਏ ਹਾਂ ਅੱਜ ਟਰੈਕਟਰ ਮੰਡੀ ਤਲਵੰਡੀ ਸਾਬੋ ਬੁੱਧਵਾਰ ਤੇ ਟਰੈਕਟਰਾਂ ਦਾ ਪੈ ਗਿਆ ਪੂਰਾ ਜ਼ੋਰ। ਸੀਜ਼ਨ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਜ਼ੋਰ ਪੈਣ ਲੱਗ ਗਿਆ ਤੇ ਜਲਦੀ ਜਲਦੀ ਆਜੋ, ਆਪਾਂ ਮਿਲਾਉਣਾ ਬਾਈ ਸ਼ਰਮੇ ਨਾਲ। ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਠੀਕ ਠਾਕ ਹੋ? ਗਰਮੀ ਬਹੁਤ ਆ ਬਾਈ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਬਾਈ ਤੁਹਾਨੂੰ। ਬੁੱਧਵਾਰ ਦਾ ਦਿਨ ਆ ਬਾਈ, ਅੱਜ ਟਰੈਕਟਰ ਦਿਖਾਉਂਦੇ ਆ ਬਾਈ ਤੁਹਾਨੂੰ। ਅੱਜ ਕੋਸ਼ਿਸ਼ ਕਰਾਂਗੇ ਜਾਇਜ਼ ਜਿਹਾ ਰੇਟ ਦਿਖਾਉਣ ਦੀ, ਹੈ ਨਾ ਜਸਪ੍ਰੀਤ?
ਹਾਂ, ਬੋਲ।
ਕੋਈ ਦੱਸ ਦੇ ਤਰੀਕਾ ਥੋੜੇ ਠੰਡੇ ਹੋ ਜਾਈਏ।
ਗਰਮੀ ਠੰਡੇ ਹੋਣ ਦਾ,
ਹੈ
ਠੰਡੇ ਹੋਣ ਦਾ ਬਸ ਪੜਾਕੇ ਪਾ ਦੇ, ਠੰਡਾ ਹੋ ਗਿਆ।
ਬਾਈ, ਇੱਕ ਬੇਨਤੀ ਹੈ ਸਾਰਿਆਂ ਨੂੰ ਬਾਈ, ਕਮੈਂਟ ਕਰਿਆ ਕਰੋ ਤੇ ਸਾਨੂੰ ਵੀ ਪਤਾ ਲੱਗੇ ਯਾਰ ਕਿ ਅਸੀਂ ਗਲਤ ਕਿੱਥੇ ਆ, ਕਿ ਜੇ ਗਲਤ ਹੈਗੇ ਆ ਤਾਂ ਨਾ, ਜੇ ਸਹੀ ਆ ਅਸੀਂ ਤਾਂ ਸਹੀ ਦੱਸ ਦਿਆ ਕਰੋ ਬਾਈ।
ਹਾਂ ਹਾਂ ਹਾਂ
ਕਮੈਂਟ ਪੜ੍ਹਨ ਦਾ ਬੜਾ ਸ਼ੌਂਕ ਆਪਾਂ ਨੂੰ, ਤੇ ਕਮੈਂਟ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਬਾਈ ਯਾਰ।
ਹਾਂ।
ਆ ਸਰਦਾਰ ਨੂੰ ਚੱਕ ਕੇ ਇੱਧਰ ਲਾਈ।
ਉਦੋਂ ਸਭ ਤੋਂ ਪਹਿਲਾਂ ਆ ਗਿਆ ਜੀ
ਸਰਦਾਰ ਇੱਥੇ ਚੱਲਾ ਤੇ।
DI ਠੀਕ ਹੈ ਜੀ।
265, 2004 ਮਾਡਲ ਆ,
ਹਾਂ
ਠੀਕ ਹੈ ਜੀ।
ਹੂੰ
ਸਾਰੀ ਪਲੇਟਾਂ ਲੱਗੀਆਂ ਤੋਂ HR 24, 1.25 ਲੱਖ, 2.25 ਲੱਖ ਰੁਪਏ ਡਿਮਾਂਡ ਆ।
ਠੀਕ ਠੀਕ ਹੈ,
ਟਰੈਕਟਰ ਬਣ ਜੂ 2,05,000 ਰੁਪਏ ਦਾ।
ਠੀਕ ਹੈ।
ਉਸ ਤੋਂ ਬਾਅਦ ਆ ਗਿਆ ਆਸ਼ਾ
ਆਸ਼ਾ ਆ ਗਿਆ ਜੀ, ਆਸ਼ਾ।
2008 ਮਾਡਲ ਆ।
ਹੂੰ ਠੀਕ।
ਆ ਬਾਈ ਆ ਖੜਾ ਮਾਨ ਵਾਲੇ ਤੋਂ ਆ ਵੀਰਾ।
ਮਾਲ।
ਟਰੈਕਟਰ ਦੇ ਟਾਇਰ ਹੈਗੇ ਆ ਪਿਛਲੇ ਦੇ ਹੈਗੇ ਵੀ 85 90 ਪੈਸੇ, ਮੂਹਰਲੇ 60 65 ਪੈਸੇ।
ਹੂੰ
ਵੀਰੇ 1,75,000 ਲਿਖਿਆ
ਅੱਧਾ ਦਾ ਕਰਾਂਗੇ, 65 ਦਾ ਕਰਦੇ।
ਹੈ। ਪੰਜਾਬ ਨੰਬਰ ਆ ਜੀ, 1,60,000 ਦਾ ਟਰੈਕਟਰ ਦੇ ਦਾਂਗੇ ਆਪਾਂ।
60,000 ਦਾ ਜੀ।
ਉਹ ਨਾ ਵੀਰੇ ਯਾਰ, ਉਰੇ ਆਈ ਵੀਰੇ, ਆਈ ਮਤਾ ਯਾਰ।
ਇਹ ਦੇਖੋ ਜੀ, ਫਾਰਮ 60।
ਫਾਰਮ 60 2000 ਮਾਡਲ ਆ, ਪਿਛਲੇ ਟਾਇਰ ਹੈਗੇ 75 80 ਪੈਸੇ, ਸਾਰਾ ਓਰੀਜਨਲ ਆ ਬਾਈ। ਤੇ ਮੂਹਰਲੇ ਟਾਇਰ ਹੈਗੇ 60 ਰੁਪਏ ਦੇ ਅੱਧੇ ਕੁ ਮੰਨ ਲਓ।
ਹੂੰ
ਡਬਲ ਕਲੱਚ, 2 ਲੱਖ ਰੁਪਇਆ ਡਿਮਾਂਡ ਆ। ਟਰੈਕਟਰ ਦੇ ਦਾਂਗੇ ਬਾਈ 1,85,000 ਰੁਪਏ ਦਾ।
1,85,000 ਦਾ। ਹੋਰ
ਤੇ ਉਸ ਤੋਂ ਬਾਅਦ ਆ ਗਿਆ XT model, 2022 ਮਾਡਲ ਆ, ਪੰਜਾਬ ਨੰਬਰ ਆ ਵੀਰੇ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ।
XT model ਆ ਗਿਆ ਬਈ। ਹੂੰ ਹੂੰ ਹੂੰ
ਤੇ ਜਸਪ੍ਰੀਤ ਪੁਰਾਣਾ ਟਰੈਕਟਰ ਕੱਟੇਗਾ ਬਾਈ ਇੱਕ, ਤੇ ਲੋਨ ਫਾਈਨੈਂਸ ਵੀ ਕਰਾ ਦਾਂਗੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
XT model ਆ ਵੀਰੇ, 855 ਨਾਲੋਂ ਜ਼ਿਆਦਾ ਇਹਦੀ ਪਾਵਰ ਹੁੰਦੀ ਆ।
ਹੂੰ ਠੀਕ ਹੈ ਜੀ।
ਟਾਇਰ ਹੈਗਾ ਬਾਈ 90 ਪੈਸੇ।
ਹੂੰ
ਤੇ ਟਰੈਕਟਰ ਕਿਤੇ ਚਾਬੀ ਨਹੀਂ ਲੱਗੀ ਵੀਰੇ, ਸਾਰਾ ਸਮਾਨ ਆ, ਡੰਡਾ ਪੱਟੀ ਛਤਰੀ, ਨਵੀਂ ਬੈਟਰੀ ਆ।
ਹਾਂ
ਡਿਮਾਂਡ ਹੈਗੀ ਆ 6,15,000।
6,15,000।
ਟਰੈਕਟਰ ਦੇ ਦਾਂਗੇ ਆਪਾਂ 5,90,000 ਰੁਪਏ।
5,90,000।
ਬਾਕੀ ਬਾਈ ਮੌਕਾ ਦੇਖੋ,
ਹਾਂ, ਇਹਦਾ ਗੱਲ ਸਹੀ ਹੈ।
ਲਖੀਰ ਨਹੀਂ ਹੈਗੀ 590।
ਹਾਂ।
ਉਸ ਤੋਂ ਬਾਅਦ ਆ ਗਿਆ ਸੋਨਾਲੀਕਾ 35 ਵਾਲਾ।
ਸੋਨਾਲੀਕਾ 35 DI।
ਠੀਕ ਆ, ਮੂਹਰਲੇ ਟਾਇਰ ਹੈਗੇ 85 90 ਪੈਸੇ, ਪਿਛਲੇ ਯਾਰ ਅੱਧੇ ਕਾ।
ਹਾਂ ਹਾਂ
15 ਮਾਡਲ ਆ, 3 ਲੱਖ, 3,10,000 ਡਿਮਾਂਡ ਆ।
ਹਾਂ।
ਟਰੈਕਟਰ ਦੇ ਦਾਂਗੇ ਜਸਪ੍ਰੀਤ ਆਪਾਂ 2,85,000।
2,85,000 ਰੇਟ 'ਚ ਹੀ ਹੈ।
ਰੇਟ ਚ
ਹਾਂ
ਇਹ ਆ ਬਿਲਕੁਲ ਨਵਾਂ ਟਰੈਕਟਰ, ਚਾਰੇ ਟਾਇਰ ਨਾਲ ਦੇ ਆ।
ਹਾਂ ਹਾਂ ਹੂੰ
ਠੀਕ ਆ, 85 90 ਪੈਸੇ ਨਾਲ ਦੇ ਟਾਇਰ ਆ।
ਹੂੰ
511 ਘੰਟੇ ਚੱਲਿਆ ਬਾਈ ਤੇ ਪਾਵਰ ਸਟੀਅਰਿੰਗ ਆ।
ਹਾਂ
ਇਹ ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਤੇ ਹੋ ਜੂਗਾ।
ਹਾਂ
ਦੇ ਜਸਪ੍ਰੀਤ, ਆ ਪਾਵਰ ਵਾਲਾ ਜੁਗਾੜ ਹੁੰਦਾ,
ਹਾਂ। ਜਮਾ। ਠੀਕ ਹੈ ਜੀ। ਅੱਛਾ, ਇਹ ਵੀ ਪਾਵਰ ਹੈ।
ਪਾਵਰ ਸਟੀਅਰਿੰਗ ਆ ਸ਼ਬ ਯਾਰ।
ਠੀਕ ਹੈ।
ਸਾਰਾ ਕੁਝ ਨਾਲ ਦਾ, ਮੱਖੀ ਜਿੰਨਾ ਵੀ ਰੰਗ ਨਹੀਂ ਹੋਇਆ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਦਾ, ਜੋ ਕੰਪਨੀ ਚੋਂ ਆਉਂਦਾ।
ਹਾਂ ਕਾਵਾ। ਠੀਕ ਹੈ।
ਡੰਡਾ ਨਹੀਂ, ਇਕੱਲਾ ਹੈਂਡਲ ਨਹੀਂ ਹੁੰਦਾ ਇਹਦੇ ਨਾਲ, ਕੰਪਨੀ ਨਹੀਂ ਦਿੰਦੀ ਉਹ।
ਹੈਂਡਲ ਨਹੀਂ ਹੁੰਦਾ। ਸੈਲਫ ਸਟਾਰਟ ਇਹ?
ਇਹ ਫਿਰ ਨਵਾਂ ਟਰੈਕਟਰ ਯਾਰ,
ਜਮਾ ਨਵਾਂ ਤਾਂ ਪਿਆ। ਹਾਂ, ਇਹਦਾ ਕਵਰ ਆ ਇਹਦੇ।
540 ਘੰਟੇ ਚੱਲਿਆ, 511।
ਹਾਂ। ਕਿੰਨੇ ਦੇ ਦਾਂਗੇ?
3,60,000 ਡਿਮਾਂਡ ਆ
ਕਿੰਨੇ ਦੇ ਦਾਂਗੇ?
ਤੇ 3 ਲੱਖ ਤੇ 45, 3 ਲੱਖ 60। 2016 ਮਾਡਲ
8 ਵਜੇ ਆਇਆ।
ਹੈ, 2016 ਮਾਡਲ ਆ। ਠੀਕ ਆ, ਪਿਛਲੇ ਟਾਇਰ ਹੈਗਾ 90 95 ਪੈਸੇ। ਜਸਪ੍ਰੀਤ, ਚਾਰੇ ਪਾਸੇ ਦਿਖਾ ਦੇ ਇਹਨੂੰ। ਪੰਜਾਬ ਨੰਬਰ ਆ ਇਹ। ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਜਸਪ੍ਰੀਤ ਤੇ ਲੋਨ ਫਾਈਨੈਂਸ ਵੀ ਹੋ ਜੂਗਾ।
ਠੀਕ ਹੈ ਜੀ। ਠੀਕ ਹੈ।
ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਨਵੀਂ ਬੈਟਰੀ ਆ,
ਠੀਕ ਹੈ। ਠੀਕ ਹੈ।
ਬੈਟਰੀ ਦਾ ਬਿੱਲ ਵੀ ਮਿਲ ਜੂਗਾ।
ਤੇ
ਲੱਖ ਰੁਪਿਆ ਹੋ ਜਾ, ਟਰੈਕਟਰ ਦੇ ਦਾਂਗੇ।
ਠੀਕ ਹੈ। ਦੂਸਰਾ ਲੋਨ ਹੈ ਸਾਰਾ?
ਹੈ,
ਦੂਸਰਾ ਲੋਨ। ਹਾਂ।
ਦੂਜਾ ਲੋਨ ਹੋ ਜੂ। 5,25,000 ਰੁਪਏ ਡਿਮਾਂਡ ਆ।
ਠੀਕ ਆ।
ਪੁੱਛ ਕੀ ਪੁੱਛਦਾ, ਸੰਗਿਆ ਨਾ ਕਰ, ਕੀ ਦੱਸਾਂ
ਦੱਸ ਨਾ ਫਿਰ ਕਿੰਨਾ ਕਿੰਨਾ ਡਾਵੇਂ ਹੁਣ ਇਹ ਤਾਂ ਦੱਸ।
ਹੈ?
ਕਿੰਨਾ ਡਾਵੇਂਗਾ ਇਸ ਤੋਂ?
ਕਾਸ਼ ਤੋਂ ਕਿੰਨੇ ਡਾ ਦਈਏ ਬੋਲ,
ਲਾ ਦੇ ਤੂੰ।
ਬੋਲ ਕਿੰਨੇ ਡਾ?
ਮੈਂ ਤਾਂ ਬਹੁਤ ਕੁਛ।
ਪਹਿਲਾਂ ਕੱਪੜਾ ਮੂੰਹ ਚੋਂ ਕੱਢ।
ਮੈਂ ਤਾਂ ਕਹਿੰਦਾ 25 ਡਾ ਦੇ ਯਾਰ।
ਲਾਤਾ ਯਾਰ,
ਬਸ 5 ਦਾ ਹੀ ਕਰ ਦਿੰਦੇ।
ਹੋਰ ਦੱਸ। 5000 ਹੋਰ ਡਾਤਾ।
ਚੱਕ ਲੈ।
495 ਦਾ।
ਪੰਜ ਹੋਰ।
4 490 ਦਾ ਦੇ ਦਾਂਗੇ।
490। 4,90,000 ਕੋਈ ਦੇ ਕੇ ਦਿਖਾਵੇ। ਤੇ ਔਰ ਆਹ ਟਰੈਕਟਰ ਵੀ ਕੱਢਿਆ ਲੋਨ ਫਾਈਨੈਂਸ ਹੋਵੇ, ਪੰਜਾਬ ਨੰਬਰ ਆ। ਤੇ ਦੱਬ ਕੇ ਬਾਈ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਬੇਨਤੀ ਹੱਥ ਬੰਨ੍ਹ ਕੇ ਕਮੈਂਟ ਕਰਿਆ ਕਰੋ ਵਧੀਆ ਵਧੀਆ ਬਾਈ। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਵੀਰੇ।